ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ। ਵੀਰੇ ਸਾਈਡ ਤੇ ਜਾ, ਵੀਰੇ ਸਾਈਡ ਤੇ ਜਾ ਮਾੜਾ ਜਿਹਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਪਰਮੇਸ਼ਵਰ ਦੇ ਅਗੰਮੇ ਭੇਦ ਨੂੰ, ਅਗੰਮੀ ਖੇਲ ਨੂੰ ਸਮਝਣਾ ਅਤੀ ਕਠਿਨ ਹੈ। ਪਰਮਾਤਮਾ ਨੇ ਆਪਣੀ ਖੇਲ ਮਾਤ ਲੋਕ ਦੇ ਵਿੱਚ ਕੀਤੀ।
ਮਾਈਕ ਦੇ ਦਿਓ ਭੂਆ ਨੂੰ।
ਪਰਮਾਰਥ ਦਾ ਮਾਰਗ ਇੱਕ ਸੱਤ ਤੇ ਸੱਚ ਦੀ ਧਾਰ ਦੇ ਵਿੱਚ ਦੇ ਦਿੱਤਾ ਕਿ ਗੁਰਮੁਖੋ, ਇਹ ਮਾਤ ਲੋਕ ਦੇ ਵਿੱਚ ਸਮਾਂ ਕਦੀ ਕਦੀ ਆਉਂਦਾ ਹੈ, ਜਦੋਂ ਮੈਂ ਆਪਣੇ ਆਪ ਭਗਤਾਂ ਨੂੰ ਸੱਚਾ ਫਰਮਾਨ ਦਿੰਦਾ ਹਾਂ। ਪਰਮੇਸ਼ਵਰ ਨੇ ਕੀ ਫਰਮਾਨ ਦਿੱਤਾ ਮਾਤ ਲੋਕ ਦੇ ਵਿੱਚ? ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਮੇਰਾ ਜੈਕਾਰ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਿਨਾਂ ਕਿਰਪਾ ਤੋਂ ਪ੍ਰਭੂ ਦੇ ਚਰਨਾਂ ਵਿੱਚ ਕਦੀ ਨਮਸਕਾਰ ਹੋ ਹੀ ਨਹੀਂ ਸਕਦੀ। ਬਿਨਾਂ ਕਿਰਪਾ ਤੋਂ, ਬਿਨਾਂ ਰਹਿਮਤ ਤੋਂ ਪਰਮੇਸ਼ਵਰ ਦਾ ਦਰਸ਼ਨ ਕਿਸੇ ਨੂੰ ਮਿਲ ਸਕਦਾ ਹੀ ਨਹੀਂ ਸੀ। ਪਰਮਾਤਮਾ ਨੇ ਆਪਣਾ ਦਰਸ਼ਨ ਦਿੱਤਾ ਸਾਖਾਤ ਸਵੱਛ ਸਰੂਪ ਵਿੱਚ। ਇਹ ਸਮਾਂ ਆਉਂਦਾ ਕਦੀ ਕਦੀ, ਇਹ ਸਮਾਂ ਕਦੀ ਕਦੀ ਮਾਤ ਲੋਕ ਦੇ ਵਿੱਚ ਆਉਂਦਾ ਹੈ, ਜਦੋਂ ਮੈਂ ਕਦੀਮ ਦੇ ਵਿਛੜਿਆਂ ਨੂੰ ਆਪਣੇ ਨਾਲ ਮਿਲਦਾ। ਪਰਮੇਸ਼ਵਰ ਨੇ ਆਪਣੇ ਹੁਕਮ ਦੀ ਤਾਮੀਰ ਕਰਵਾ ਦਿੱਤੀ ਕਿ ਗੁਰਮੁਖੋ, ਮੈਂ ਆਪਣੇ ਹੁਕਮ ਦੀ ਤਾਮੀਰ ਕਰਵਾਉਂਦਾ ਹਾਂ। ਪਰਮੇਸ਼ਵਰ ਨੇ ਆਪਣੇ ਹੁਕਮ ਦੀ ਤਾਮੀਰ ਕਰਵਾ ਦਿੱਤੀ, ਕਿਉਂਕਿ ਸੰਸਾਰ ਦੇ ਵਿੱਚ ਸਭ ਤੋਂ ਵੱਡੀ ਸਿੱਕ, ਸਭ ਤੋਂ ਵੱਡੀ ਅਭਿਲਾਸ਼ਾ ਪ੍ਰਭੂ ਦੇ ਦਰਸ਼ਨਾਂ ਦੀ ਹੁੰਦੀ ਹੈ। ਗੁਰਸਿੱਖ ਦੇ ਅੰਦਰ ਇੱਕ ਸੱਚੀ ਸਿੱਕ ਹੋਣੀ ਚਾਹੀਦੀ ਹੈ, ਇੱਕ ਪ੍ਰਭੂ ਦੇ ਦੀਦਾਰ ਦੀ ਮੰਗ ਹੋਣੀ ਚਾਹੀਦੀ ਹੈ, ਕਿਉਂਕਿ ਪਰਮੇਸ਼ਵਰ ਦਾ ਫਰਮਾਨ ਹੈ ਗੁਰਮੁਖੋ, ਇਹ ਦਰਸ ਇੱਕ ਐਸੇ ਰੂਪ ਦੇ ਵਿੱਚ ਮਾਤ ਲੋਕ ਵਿੱਚ ਮੈਂ ਦਿੱਤਾ, ਜੇ ਇਸ ਦਰਸ ਨੂੰ ਉਡੀਕਦੇ ਹਜ਼ਾਰਾਂ ਲੋਕ ਭਗਤੀ ਕਰਦੇ ਚਲੇ ਗਏ, ਪਰ ਪਰਮੇਸ਼ਵਰ ਦਾ ਦਰਸ਼ਨ ਕਦੀ ਕਿਸੇ ਨੂੰ ਮਿਲਿਆ ਹੀ ਨਹੀਂ। ਇਸ ਦੇ ਦਰਸ ਦੀ ਲੱਗੀ ਰਹਿਣੀ ਉਡੀਕ, ਲੱਭਿਆ ਹੱਥ ਕਿਸੇ ਨਾ ਆਈਆ। ਪਰਮੇਸ਼ਵਰ ਦੇ ਦਰਸ਼ਨ ਦੀ ਉਡੀਕ ਲੱਗੀ ਰਹਿਣੀ, ਪਰ ਸਮੇਂ ਤੋਂ ਪਹਿਲਾਂ ਕਦੀ ਕਿਸੇ ਦੇ ਹੱਥ ਆ ਨਹੀਂ ਸੀ ਆ ਸਕਦੀ। ਹਜੂਰ ਸ਼ਹਿਨਸ਼ਾਹ ਜੀ ਨੇ ਆਪਣੀ ਉਹ ਅਗੰਮਤਾ ਦੀ ਖੇਲ ਖੇਲੀ ਕਿ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਤੁਹਾਡੀ ਸਭ ਤੋਂ ਵੱਡੀ ਕੀ ਭਗਤੀ ਹੈ? ਪਰਮਾਤਮਾ ਨੂੰ, ਭਗਵਾਨ ਨੂੰ ਭਗਵਾਨ ਮੰਨਣਾ, ਪਰਮਾਤਮਾ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨੀ, ਪਰਮਾਤਮਾ ਦੇ ਉੱਤੋਂ ਆਪਾ ਆਪ ਵਾਰ ਦੇਣਾ। ਹੇ ਅਕਾਲ ਪੁਰਖ, ਮੈਂ ਤੇ ਤੇਰੇ ਚਰਨਾਂ ਦੀ ਧੂੜ ਹਾਂ, ਤੇਰੇ ਚਰਨਾਂ ਦੇ ਵਿੱਚ ਸਦਾ ਹੀ ਮੇਰਾ ਮਸਤਕ ਸਦਾ ਹੀ ਨਮਸਕਾਰ ਕਰਦਾ ਰਹੇ ਕਿ ਉਹ ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਧਾਰ ਨੂੰ ਮਾਤ ਲੋਕ ਦੇ ਵਿੱਚ ਸਦਾ ਹੀ ਉਜਿਆਰਤਾ ਦਾ ਰੂਪ ਦਿੱਤਾ। ਪਰਮੇਸ਼ਵਰ ਨੇ ਫਰਮਾਨ ਦਿੱਤਾ ਕਿ ਗੁਰਮੁਖੋ, ਤੁਹਾਡੇ ਅੰਦਰ ਸੱਚ ਦੀ ਧਾਰ ਹੋਵੇ, ਸੱਚ ਦੀ ਵਿਵਸਥਾ ਹੋਵੇ, ਸੱਚ ਦਾ ਸਤਿਕਾਰ ਹੋਵੇ, ਇੱਕ ਸੱਚ ਦੀ ਸਿੱਖਿਆ ਹੋਵੇ। ਹੇ ਪਰਮਾਤਮਾ, ਤੂੰ ਮੇਰਾ ਤੇ ਮੈਂ ਤੇਰਾ। ਹਰ ਗੁਰਸਿੱਖ ਦੇ ਅੰਦਰ ਇਹ ਪ੍ਰਕਿਰਿਆ ਹੋਣੀ ਚਾਹੀਦੀ ਹੈ, ਆਪਣੇ ਭਗਵਾਨ ਦਾ ਨਾਮ ਲੈਣ ਦੀ, ਆਪਣੇ ਭਗਵਾਨ ਦੇ ਚਰਨਾਂ ਉੱਪਰ ਨਮਸਕਾਰ ਕਰਨ ਦੀ। ਜਦੋਂ ਗੁਰਸਿੱਖ ਆਪਣੇ ਪ੍ਰਭੂ ਦੇ ਚਰਨਾਂ ਦੇ ਉੱਪਰ ਨਮਸਕਾਰ ਕਰਦਾ ਹੈ, ਉਸ ਵੇਲੇ ਪਰਮੇਸ਼ਰ ਕੀ ਫਰਮਾਨ ਕਰਦਾ? ਤੁਹਾਡੇ ਆਉਂਦਿਆਂ ਦੇ ਮੁਖ ਤੱਕਾਂ, ਜਾਂਦਿਆਂ ਦੀ ਹੱਥ ਰੱਖਾਂ ਉੱਤੇ ਪੀਠ, ਪੁਸ਼ਤ ਪਨਾਹ ਆਪਣੀ। ਪਰਮੇਸ਼ਰ ਗੁਰਸਿੱਖ ਦਾ ਮੁਖ ਤੱਕਦੇ ਨੇ ਤੇ ਜਾਂਦਿਆਂ ਉਹਨਾਂ ਦੀ ਪਿੱਠ ਤੇ ਹੱਥ ਰੱਖਦੇ ਨੇ। ਹਜੂਰ ਸ਼ਹਿਨਸ਼ਾਹ ਜੀ ਨੇ ਕਿਹਾ ਕਿ ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਮੇਰੇ ਸਿੱਖ ਦੀ ਵੱਖਰੀ ਪਹਿਚਾਣ ਹੋਣੀ ਚਾਹੀਦੀ। ਸੰਸਾਰ ਦੇ ਵਿੱਚ ਤੁਸੀਂ ਇਹ ਗੱਲ ਕਹਿ ਸਕਦੇ ਜੋ ਦਾਅਵੇ ਨਾਲ, ਸਤਿਗੁਰ ਪੂਰਾ ਪਾਇਆ, ਸਗਲੀ ਮਿਟੀ ਪਿਆਸ। ਪਰਮੇਸ਼ਵਰ ਨੇ ਆਪਣੀ ਬੇਪਹਿਚਾਨ ਨੇ ਤੁਹਾਨੂੰ ਪਹਿਚਾਣ ਮਾਤ ਲੋਕ ਵਿੱਚ ਇਸ ਕਰਕੇ ਦਿੱਤੀ ਆ ਕਿ ਵੇਖਿਓ ਗੁਰਮੁਖੋ, ਤੁਸੀਂ ਸੰਸਾਰ ਦੇ ਵਿੱਚ ਨਿਵੇਕਲੀ ਪਹਿਚਾਣ ਰੱਖਣੀ। ਨਿਵੇਕਲੀ ਪਹਿਚਾਣ ਰੱਖਣ ਵਾਸਤੇ ਪਰਮੇਸ਼ਵਰ ਨੇ ਤੁਹਾਨੂੰ ਸ਼ਬਦ ਦੀ ਉਹ ਦਾਤ ਝੋਲੀ ਦੇ ਵਿੱਚ ਰੱਖ ਦਿੱਤੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਧਾਰ ਨੂੰ ਸੋਹੰਗ ਦਾ ਰੂਪ ਦੇ ਦਿੱਤਾ। ਤੂੰ ਮੇਰਾ ਤੇ ਮੈਂ ਤੇਰਾ। ਮਹਾਰਾਜ ਸਾਰੇ ਰਾਜਿਆਂ ਦਾ ਰਾਜਾ, ਸ਼ੇਰ ਸਿੰਘ ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ। ਵਿਸ਼ਨੂੰ ਪ੍ਰਭੂ ਆਪ ਹੀ ਪ੍ਰਿਤਪਾਲਕ ਬਣਦਾ, ਆਪ ਹੀ ਪਾਲਣਾ ਕਰਦਾ, ਆਪ ਹੀ ਪਰਵਰਿਸ਼ ਕਰਦਾ। ਭਗਵਾਨ ਦੀ ਜੈ, ਉਸ ਅਕਾਲ ਪੁਰਖ ਦੀ ਸਦਾ ਹੀ ਜੈ ਹੁੰਦੀ ਹੈ, ਜੋ ਆਦਿ ਜੁਗਾਦਿ ਸੱਤ ਤੇ ਸੱਚ ਹੈ। ਇਸ ਸ਼ਬਦੀ ਜੈਕਾਰੇ ਨੂੰ ਪੰਜ ਵਾਰ ਬੋਲਣਾ, ਪੰਜ ਵਾਰ ਸਵੇਰੇ, ਪੰਜ ਵਾਰ ਸ਼ਾਮ ਨੂੰ, ਕਿ ਹੇ ਅਕਾਲ ਪੁਰਖ, ਤੂੰ ਮੇਰਾ ਤੇ ਮੈਂ ਤੇਰਾ। ਸਰਬ ਹਰ ਸੰਗਤ ਜੀ, ਕਿਉਂ ਪਰਮੇਸ਼ਵਰ ਨੇ ਸਿੱਖ ਨੂੰ ਵੱਖਰੀ ਪਹਿਚਾਨ ਦਿੱਤੀ? ਜੋ ਮੇਰਾ ਸਿੱਖ ਹੋਵੇ, ਇੱਕ ਅਕਾਲ ਪੁਰਖ ਦੀ ਓਟ ਰੱਖੇ, ਅਕਾਲ ਪੁਰਖ ਦਾ ਹੀ ਇਸ਼ਟ ਰੱਖ ਲੇ, ਅਕਾਲ ਪੁਰਖ ਦੀ ਹੀ ਓਟ ਰੱਖ ਲੇ। ਗੁਰਸਿੱਖ ਮੇਰਾ ਨਿੰਦਿਆ ਚੁਗਲੀ ਤੋਂ ਰਹਿਤ ਹੋ ਜਾਵੇ। ਗੁਰਸਿੱਖ ਦੇ ਅੰਦਰ ਜਾਤਾਂ ਪਾਤਾਂ ਦਾ ਕੋਈ ਇੱਕ ਅਜਿਹਾ ਰੂਪ ਨਾ ਆ ਜਾਵੇ, ਕਿਉਂਕਿ ਜੋ ਗੁਰਸਿੱਖ ਹੈ ਪਰਮਾਤਮਾ ਦਾ, ਉਸ ਦੀ ਕੋਈ ਜਾਤ ਪਾਤ ਨਹੀਂ। ਉਹ ਜਾਤਾਂ ਪਾਤਾਂ ਤੋਂ ਰਹਿਤ ਹੁੰਦਾ, ਉਸ ਦੀ ਇੱਕੋ ਹੀ ਜਾਤ ਹੁੰਦੀ ਹੈ। ਪਰਮੇਸ਼ਵਰ ਨੇ ਫਰਮਾਨ ਕੀਤਾ, ਗੁਰਮੁਖ ਤੇਰੀ ਉੱਤਮ ਜਾਤੀ, ਚਰਨ ਕਮਲ ਹਰ ਡੇਰਾ ਲਾਇਆ, ਮਿਲਿਆ ਮੇਲ ਕਮਲਾ ਪਾਤੀ, ਉੱਪਰ ਧਵਲ ਮਾਣ ਰਖਾਇਆ। ਤੁਹਾਡੀ ਮੈਂ ਇੱਕ ਜਾਤ ਕਰਤੀ ਕਿ ਤੁਸੀਂ ਮੇਰੇ ਗੁਰਮੁਖ ਜੋ। ਪਰਮੇਸ਼ਵਰ ਨੇ ਮਾਤ ਲੋਕ ਦੇ ਵਿੱਚ ਆਪਣੇ ਹੁਕਮ ਨੂੰ ਲਾਗੂ ਕੀਤਾ। ਧਰਨੀ ਕਹੇ, ਮੇਰੇ ਉੱਤੇ ਰੂਪ ਧਰਿਆ ਭਗਵਾਨ। ਧਰਨੀ ਨੇ ਕਹਿ ਦਿੱਤਾ ਕਿ ਮੇਰੇ ਉੱਤੇ ਭਗਵਾਨ ਨੇ ਰੂਪ ਧਰ ਲਿਆ। ਬੇਸ਼ੱਕ ਧਰਤੀ ਮਿੱਟੀ ਹੈ, ਖਾਕ ਹੈ, ਆਪਣੀ ਰਸਨਾ ਤੋਂ ਬੋਲ ਨਹੀਂ ਸੀ ਸਕਦੀ, ਪਰ ਪ੍ਰਭੂ ਦੀ ਆਮਦ ਦੇ ਉੱਤੇ ਧਰਤੀ ਬੋਲ ਉੱਠੀ ਕਿ ਹੇ ਪਰਮੇਸ਼ਵਰ, ਤੂੰ ਤੇ ਮੇਰੇ ਉੱਤੇ ਰੂਪ ਧਰਿਆ ਹੈ। ਜੇ ਤੂੰ ਮੇਰੇ ਉੱਤੇ ਰੂਪ ਧਰਿਆ, ਮੈਂ ਸਾਰਿਆਂ ਨੂੰ ਇੱਕ ਸੰਦੇਸ਼ ਦਿੰਦੀ ਹਾਂ ਕਿ ਅਕਾਲ ਪੁਰਖ ਦੀ ਓਟ ਰੱਖਿਓ। ਮੈਂ ਇੱਕ ਮਿੱਟੀ ਹੋ ਕੇ ਪਰਮੇਸ਼ਵਰ ਦੀ ਓਟ ਰੱਖਦੀ ਹਾਂ, ਤੁਸੀਂ ਸਾਰੇ ਭਗਤ ਪਰਮੇਸ਼ਵਰ ਦੀ ਓਟ ਰੱਖ ਲਓ। ਜਦੋਂ ਸਿੱਖ ਆਪਣੇ ਪਰਮਾਤਮਾ ਦਾ ਓਟ ਆਸਰਾ ਤੱਕ ਲੈਂਦਾ ਹੈ, ਉਸ ਨੂੰ ਸੰਸਾਰ ਦੇ ਵਿੱਚ ਕਦੀ ਕੋਈ ਹਾਰ ਆਉਂਦੀ ਹੀ ਨਹੀਂ। ਕਦੀ ਪਾਸਾ ਨਾ ਆਵੇ ਹਾਰ ਦਾ, ਜਿਤੇ ਆਪਣੇ ਹੱਥ ਰਖਾਈਆ। ਹਜੂਰ ਸ਼ਹਿਨਸ਼ਾਹ ਜੀ ਨੇ ਸਰਬ ਹਰ ਸੰਗਤ ਦਾ ਇੱਕ ਕਬੀਲਾ ਬਣਾ ਦਿੱਤਾ, ਕਿਉਂਕਿ ਪਰਮਾਤਮਾ ਨੇ ਹੁਕਮ ਦਿੱਤਾ, ਜਿਸ ਵੇਲੇ ਪੰਚਮੁਖੀ ਤਾਜ ਨੂੰ ਪਹਿਨਿਆ ਤੇ ਪੰਚਮੁਖੀ ਤਾਜ ਨੂੰ ਪਹਿਨਣ ਵੇਲੇ ਵਿਹਾਰ ਹੋਇਆ। ਤਾਜ ਕਹਿ ਰਿਹਾ, ਮੈਂ ਵੀ ਵੱਖਰਾ, ਤੂੰ ਵੀ ਵੱਖਰਾ। ਪਰਮੇਸ਼ਵਰ, ਮੈਂ ਵੀ ਵੱਖਰਾ, ਤੂੰ ਵੀ ਵੱਖਰਾ, ਤੇਰਾ ਭਗਤ ਵੀ ਵੱਖਰਾ।
ਭਗਤ ਦੀ ਪਹਿਚਾਣ ਹੁੰਦੀ ਹੈ ਸੰਸਾਰ ਦੇ ਵਿੱਚ ਨੀਵੇਂ ਹੋ ਕੇ ਚੱਲਣ ਦੀ, ਸੰਸਾਰ ਵਿੱਚ ਨਿੰਦਿਆ ਚੁਗਲੀ ਤੋਂ ਰਹਿਤ ਹੋਣ ਦੀ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਾਰੀ ਮਾਨਵ ਜਾਤੀ ਦਾ ਸਤਿਕਾਰ ਕਰਨ ਦੀ। ਪਰਮੇਸ਼ਰ ਨੇ ਦੱਸੇ ਹੋਏ ਫਰਮਾਨ ਨੂੰ ਮੰਨਣਾ ਹਰ ਗੁਰਸਿੱਖ ਦਾ ਇੱਕ ਪਹਿਲਾ ਫਰਜ਼ ਬਣਦਾ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਕਿਹਾ ਕਿ ਗੁਰਮੁਖੋ, ਸੰਸਾਰ ਦੇ ਵਿੱਚ ਮੈਂ ਤੁਹਾਨੂੰ ਇੱਕ ਵੱਖਰੀ ਸਿੱਖਿਆ ਦੇ ਦਿੱਤੀ ਹੈ। ਜੋ ਸਿੱਖ ਪ੍ਰਭ ਦੀ ਸਿੱਖਿਆ ਲਏ ਸਿੱਖ, ਸੋ ਸਿੱਖ ਸਤਿਗੁਰ ਵਿੱਚ ਸਮਾਈਆ। ਪਰਮਾਤਮਾ ਦੀਆਂ ਸਿੱਖਿਆ ਉੱਪਰ ਚੱਲਣਾ ਸਾਡੇ ਜੀਵਨ ਦਾ ਪਹਿਲਾ ਲਕਸ਼ ਹੈ। ਗੁਰਸਿੱਖ ਦੀ ਅੰਤਰ ਆਤਮਾ ਵਿੱਚ ਪ੍ਰਭੂ ਦਾ ਪਿਆਰ ਹੋਣਾ ਚਾਹੀਦਾ ਹੈ। ਗੁਰਸਿੱਖ ਨੇ ਕਦੀ ਆਪਣਾ ਰੂਪ ਨਹੀਂ ਪਹਿਚਾਣਿਆ। ਗੁਰਸਿੱਖ ਦੇ ਰੂਪ ਦੀ ਪਹਿਚਾਣ ਪਰਮੇਸ਼ਵਰ ਕਰਦਾ ਕਿ ਐ ਸਿੱਖ, ਤੂੰ ਮੈਨੂੰ ਇੱਕ ਨਗੀਨੇ ਦੀ ਤਰ੍ਹਾਂ ਹੈ। ਜਿਸ ਤਰ੍ਹਾਂ ਸੰਸਾਰ ਵਿੱਚ ਕੋਈ ਨਗੀਨੇ ਦੀ ਕੀਮਤ ਨਹੀਂ ਚੁਕਾ ਸਕਦਾ, ਇਸੇ ਤਰ੍ਹਾਂ ਜੋ ਮੇਰਾ ਸਿੱਖ ਹੈ, ਉਹ ਨਗੀਨੇ ਦਾ ਰੂਪ ਹੈ। ਮਾਤ ਲੋਕ ਵਿੱਚ ਮੇਰੇ ਸਿੱਖ ਦੇ ਤੋਲ ਕੋਈ ਤੋਲ ਸਕਦਾ ਨਹੀਂ। ਬੇਸ਼ੱਕ ਗੁਰਸਿੱਖ ਭੁੱਲਦਾ ਹੈ, ਪਰ ਪਰਮਾਤਮਾ ਸਦਾ ਅਭੁੱਲ ਹੈ। ਗੁਰਸਿੱਖ ਭੁੱਲੇ ਤੂੰ ਸਦਾ ਅਭੁੱਲੇ, ਅਭੁੱਲ ਦੇਣੀ ਨਾ ਕਦੇ ਸਜਾਈਆ। ਪਰਮਾਤਮਾ ਦਾ ਗੁਰਸਿੱਖ ਭੁੱਲਦਾ ਹੈ ਤੇ ਪਰਮਾਤਮਾ ਹਮੇਸ਼ਾ ਹੀ ਬਖਸ਼ਦਾ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ ਫਰਮਾਨ ਦਿੱਤਾ ਕਿ ਗੁਰਮੁਖੋ, ਇੱਕ ਵੱਖਰੀ ਪਹਿਚਾਣ ਤੇ ਮੈਂ ਤੁਹਾਨੂੰ ਦੇ ਦਿੱਤੀ, ਪਰ ਮੈਂ ਤੁਹਾਡੇ ਤੇ ਕਿਰਪਾ ਕਰਕੇ ਇੱਕ ਅਜਿਹੀ ਉਡੀਕ ਰੱਖਦਾ ਹਾਂ ਆਪਣੇ ਗੁਰਸਿੱਖ ਦੇ ਮਿਲਣ ਦੀ। ਗੁਰਸਿੱਖ ਦੀ ਮਿਲਣੀ ਪ੍ਰਭੂ ਦੇ ਨਾਲ ਕਦੋਂ ਹੁੰਦੀ ਹੈ? ਜਦੋਂ ਪਰਮਾਤਮਾ ਆਪਣੀ ਰਹਿਮਤ ਤੇ ਬਖਸ਼ਿਸ਼ ਕਰ ਦੇਣ, ਫਿਰ ਗੁਰਸਿੱਖ ਨੂੰ ਸੁੱਤੇ ਨੂੰ ਉਠਾਲਦੇ, ਜਾਗਰਤ ਕਰਦੇ ਨੇ ਕਿ ਐ ਗੁਰਸਿੱਖ, ਤੇਰਾ ਨਿਵਾਸ ਮੇਰੇ ਚਰਨਾਂ ਦੇ ਵਿੱਚ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਜਿਸ ਗੁਰਸਿੱਖ ਨੂੰ ਕਰ ਦਰਸ ਮਿਟੇ ਸੋਗ, ਜਦੋਂ ਪਰਮੇਸ਼ਵਰ ਦਾ ਦਰਸ਼ਨ ਹੋ ਜਾਂਦਾ, ਫਿਰ ਚਿੰਤਾ ਤੇ ਸੋਗ ਨਹੀਂ ਰਹਿ ਜਾਂਦਾ। ਕਰ ਦਰਸ ਮਿਟੇ ਸੋਗ, ਦਰਸ ਕਰਕੇ ਸੋਗ ਖਤਮ ਹੋ ਜਾਂਦਾ। ਗੁਰਸਿੱਖ ਨੂੰ ਕੋਈ ਕੂੜੀ ਕਿਰਿਆ ਦੀ ਤਮਾ ਨਹੀਂ ਰਹਿੰਦੀ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਮੈਂ ਤੁਹਾਡੇ ਤੇ ਇੰਨੀ ਕਿਰਪਾ ਕਰਦਾ ਹਾਂ ਕਿ ਮੈਂ ਤੁਹਾਨੂੰ ਸੱਚਾ ਯੋਗ ਦਿੰਦਾ ਹਾਂ, ਸਾਚੀ ਸਿੱਖਿਆ ਇੱਕ ਦ੍ਰਿੜਾਈਆ। ਜਗਤ ਵਿਛੁੰਨੇ ਹੋਏ ਸੰਜੋਗ, ਧੁਰ ਮੇਲਾ ਸਹਿਜ ਸੁਭਾਈਆ। ਤੁਹਾਡਾ ਜਗਤ 'ਚ ਵਿਛੁੰਨਿਆਂ ਹੋਇਆਂ ਦਾ ਮੈਂ ਮੇਲਾ ਆਪਣੇ ਨਾਲ ਕਰ ਲਿਆ। ਸਰਬ ਹਰ ਸੰਗਤ ਜੀ, ਮੇਲਾ ਕਦੋਂ ਹੁੰਦਾ ਹੈ? ਭਾਗ ਲਗਾਏ ਕਾਇਆ ਕੋਟ। ਜਦੋਂ ਪਰਮੇਸ਼ਵਰ ਸਾਡੇ ਪੰਜ ਤੱਤ ਕਾਇਆ ਤੇ ਰਹਿਮਤ ਕਰਕੇ ਆਪਣੇ ਚਰਨਾਂ ਦੇ ਵਿੱਚ ਸੱਚੀ ਸਰਨਾਈ ਦਿੰਦੇ ਨੇ, ਫਿਰ ਬੰਕ ਦੁਆਰ ਮਿਲੇ ਵਡਿਆਈਆ, ਫਿਰ ਪਰਮਾਤਮਾ ਦੇ ਦਰ ਘਰ ਦੇ ਵਿੱਚ ਵਡਿਆਈ ਮਿਲਦੀ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਗੁਰਮੁਖੋ, ਇਸ ਦਰਸ ਨੂੰ ਹਮੇਸ਼ਾ ਹੀ ਇੱਕ ਸੱਚੇ ਰੂਪ ਦੇ ਵਿੱਚ ਆਪਣੀ ਅੰਤਰਾਤਮਾ ਦੇ ਵਿੱਚ ਵਿਸਮਾਤ ਕਰ ਲੈਣਾ, ਕਿਉਂਕਿ ਪਰਮਾਤਮਾ ਦਾ ਦਰਸ਼ਨ ਕਿਸ ਰੂਪ ਵਿੱਚ, ਕਿਸ ਰੂਪ ਵਿੱਚ ਗੁਰਸਿੱਖ ਨੇ ਦੇਖਿਆ? ਸਾਖਾਤ ਪ੍ਰਤੱਖ ਰੂਪ ਵਿੱਚ। ਤੇ ਪ੍ਰਤੱਖ ਰੂਪ ਵਿੱਚ ਦਰਸ਼ਨ ਸ਼ਾਇਦ ਪਤਾ ਨਹੀਂ ਪਰਮਾਤਮਾ ਨੇ ਕਿੱਦਾਂ ਸਾਡੇ ਤੇ ਰਹਿਮਤ ਕਰਕੇ ਤੇ ਸਾਨੂੰ ਆਪਣਾ ਦਰਸ਼ਨ ਦੇ ਦਿੱਤਾ। ਪਰਮਾਤਮਾ ਦੇ ਦਰਸ਼ਨ ਦੀ ਵਡਿਆਈ। ਤੇਰਾ ਦਰਸ ਕੀਤਿਆਂ ਦੀਨ ਦੁਨੀ ਤਰ ਜਾਏ, ਮਾਲਾ ਮਣਕੇ ਦੀ ਲੋੜ ਰਹੇ ਨਾ ਰਾਈਆ। ਹੇ ਪਰਮੇਸ਼ਵਰ, ਤੇਰਾ ਦਰਸ ਕੀਤਿਆਂ ਦੀਨ ਦੁਨੀ ਤਰ ਜਾਂਦੀ ਹੈ, ਮਾਲੇ ਮਣਕੇ ਦੀ ਉੱਥੇ ਲੋੜ ਵੀ ਕੋਈ ਰਹਿ ਜਾਂਦੀ ਨਹੀਂ। ਕਿਉਂ ਨਹੀਂ ਰਹਿ ਜਾਂਦੀ? ਕਿਉਂਕਿ ਪਰਮਾਤਮਾ ਨੇ ਇੱਕ ਅਜਿਹੇ ਰੂਪ ਦੇ ਵਿੱਚ ਵਡਿਆਈ ਦੇ ਦਿੱਤੀ ਦਰਸ਼ਨਾਂ ਨੂੰ ਕਿ ਜੋ ਦਰਸ਼ਨ ਕਰ ਲੇ, ਸਾਚਾ ਦਰਸ ਸਤਿਗੁਰ ਮੀਤ, ਗੁਰ ਸ਼ਬਦੀ ਦੇ ਵਡਿਆਈਆ। ਆਦਿ ਜੁਗਾਦਿ ਧੁਰ ਦੀ ਰੀਤ, ਜੁਗ ਚੌਕੜੀ ਦੇ ਵਡਿਆਈਆ। ਪਰਮਾਤਮਾ ਨੇ ਵਡਿਆਈ ਦੇ ਦਿੱਤੀ। ਸ਼ਬਦ ਨਿਸ਼ਾਨ ਝੁਲਾਏ ਠੀਕ, ਨਿਰਗੁਣ ਨਿਰਵੈਰ ਹੱਥ ਉਠਾਈਆ। ਸਤਿਗੁਰ ਮਿਲਣ ਦੀ ਸਭ ਦੀ ਮਾਨਸ ਜਨਮ ਇੱਕ ਤਰੀਕ। ਪਰਮੇਸ਼ਵਰ ਨੂੰ ਮਿਲਣ ਦੀ ਮਾਨਸ ਜਨਮ ਇੱਕੋ ਇੱਕ ਤਰੀਕ ਹੈ, ਇੱਕੋ ਮੌਕਾ ਹੈ। ਲੱਖ 84 ਜੂਨੀ ਵਿੱਚੋਂ ਪਰਮੇਸ਼ਵਰ ਨੇ ਮਾਨਸ ਜਨਮ ਨੂੰ ਉੱਤਮ ਤੇ ਸ੍ਰੇਸ਼ਟ ਦੱਸਿਆ ਕਿ ਲੱਖ 84 ਵਿੱਚੋਂ ਮਾਨਸ ਜਨਮ ਦੇ ਕੇ ਬਣਾਏ ਬੰਦਾ, ਬੰਦਗੀ ਆਪਣੀ ਵਿੱਚ ਲਗਾਈਆ। ਜਿਹੜਾ ਤੈਨੂੰ ਭੁੱਲਿਆ ਉਹ ਕਰਮ ਕਾਂਡ ਦਾ ਗੰਦਾ, ਗੰਦਗੀ ਵਿੱਚ ਆਪਣਾ ਆਪ ਰਲਾਈਆ। ਤੇਰੀ ਚਰਨ ਪ੍ਰੀਤੀ ਸਭ ਤੋਂ ਉੱਤਮ ਧੰਦਾ, ਧਰਮ ਦੀ ਧਾਰ ਇੱਕ ਦਰਸਾਈਆ। ਪਰਮੇਸ਼ਵਰ ਦੇ ਚਰਨਾਂ ਦੀ ਪ੍ਰੀਤ ਸਭ ਤੋਂ ਉੱਤਮ ਤੇ ਸ੍ਰੇਸ਼ਟ ਹੈ। ਪਰਮੇਸ਼ਵਰ ਦੇ ਦਰਸ ਦੀ ਵਡਿਆਈ ਬਹੁਤ ਹੈ। ਤੇ ਜੋ ਪਰਮੇਸ਼ਵਰ ਨੇ ਮਾਤ ਲੋਕ ਦੇ ਵਿੱਚ ਮਾਰਗ ਦੇ ਦਿੱਤਾ, ਉਸ ਤੇ ਚੱਲਣਾ ਅੱਜ ਸਾਡਾ ਪਹਿਲਾ ਫਰਜ਼ ਬਣਦਾ ਹੈ।
ਮਾਨਸ ਜਨਮ ਹਰ ਇੱਕ ਨੂੰ ਇੱਕ ਵਾਰ ਮਿਲਣਾ ਹੈ। ਜਿਸ ਨੇ ਪ੍ਰਭੂ ਦੇ ਚਰਨਾਂ ਤੇ ਇੱਕ ਵਾਰ ਨਮਸਕਾਰ ਕਰ ਲਈ, ਉਸ ਨੂੰ ਮੁੜ ਕੇ ਲੱਖ 84 ਜੂਨੀ ਵਿੱਚ ਆਉਣਾ ਨਹੀਂ ਪੈਣਾ, ਕਿਉਂਕਿ ਪ੍ਰਭੂ ਨੇ ਸੋਹੰਗ ਸ਼ਬਦ ਦੀ ਵਡਿਆਈ ਇੱਕ ਐਸੇ ਰੂਪ ਵਿੱਚ ਦੇਤੀ ਕਿ ਜੋ ਮੇਰੀ ਪ੍ਰੈਸ ਹੈ, ਉਸ ਦੇ ਵਿੱਚ ਮੈਂ ਦੋ ਅੱਖਰਾਂ ਨੂੰ ਮਾਣ ਦਿੱਤਾ, ਐਸ ਤੇ ਐਚ ਨੂੰ। ਸੋਹੰਗ ਸ਼ਬਦ ਨੂੰ ਮੈਂ ਮਾਣ ਦੇ ਦਿੱਤਾ, ਤੂੰ ਮੇਰਾ ਤੇ ਮੈਂ ਤੇਰਾ। ਸਰਬ ਹਰ ਸੰਗਤ ਜੀ, ਇਸ ਕਰਕੇ ਜਿੰਨੀਆਂ ਭਗਤ ਆਤਮਾ ਨੇ ਜੋ ਪਰਮੇਸ਼ਵਰ ਦੇ ਚਰਨਾਂ ਦੀਆਂ ਧਾਰਨੀਆਂ ਨੇ, ਹਰ ਗੁਰਸਿੱਖ ਦੇ ਅੰਦਰ ਪਰਮਾਤਮਾ ਦਾ ਵਾਸ ਹੈ, ਹਰ ਜੀਵ ਦੇ ਅੰਦਰ ਪਰਮਾਤਮਾ ਦਾ ਵਾਸ ਹੈ। ਸਾਨੂੰ ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਵਿਚਰਦਿਆਂ ਹੋਇਆਂ ਕਿਸੇ ਨਾਲ ਹਸਦ ਤੇ ਨਫ਼ਰਤ ਨਹੀਂ ਕਰਨੀ ਚਾਹੀਦੀ, ਕਿਉਂਕਿ ਪਰਮਾਤਮਾ ਦਾ ਫਰਮਾਨ ਹੈ, ਸਾਰੀ ਤੇ ਜੀਵ ਆਤਮਾ ਮੇਰੀ ਹੈ, ਲੱਖ 84 ਜੂਨੀ ਮੇਰੀ ਹੈ, ਤੁਸੀਂ ਕਿਸ ਨਾਲ ਨਫ਼ਰਤ ਕਰੋਗੇ? ਸੰਸਾਰ 'ਚ ਕਦੀ ਕਿਸੇ ਨਾਲ ਦਵੈਸ਼ ਭਾਵਨਾ ਨਹੀਂ ਕਰਨੀ, ਸੰਸਾਰ ਨਾਲ ਨਫ਼ਰਤ ਨਹੀਂ ਕਰਨੀ। ਬੱਚੇ ਤੋਂ ਲੈ ਕੇ ਬਿਰਧ ਤੱਕ ਸਭ ਦਾ ਸਤਿਕਾਰ ਕਰਨਾ, ਕਿਉਂਕਿ ਸਾਰਿਆਂ 'ਚ ਪਰਮਾਤਮਾ ਦਾ ਆਪਣਾ ਵਾਸ ਹੈ। ਤੇਰਾ ਰੂਪ ਹਸਤ ਕੀਟ, ਘਟ ਘਟ ਤੂੰ ਹੀ ਨਜ਼ਰੀ ਆਈਆ। ਹੇ ਪਰਮਾਤਮਾ, ਤੇਰਾ ਰੂਪ ਸਾਰੇ ਪਾਸੇ ਹੈ, ਹਰ ਘਟ ਦੇ ਵਿੱਚ ਤੂੰ ਨਜ਼ਰੀ ਆਉਣ ਵਾਲਾ ਪਰਮਾਤਮਾ ਹਾਂ, ਤੂੰ ਕਣੇ ਕਣੇ ਦੇ ਵਿੱਚ ਸਮਾਇਆ ਹੋਇਆ ਹਾਂ। ਸਰਬ ਹਰ ਸੰਗਤ ਜੀ, ਤੇ ਜੇ ਪਰਮਾਤਮਾ ਦਾ ਵਾਸ ਕਣ ਕਣ ਦੇ ਵਿੱਚ ਹੈ, ਅਸੀਂ ਆਪਣੇ ਹਿਰਦੇ ਵਿੱਚ ਉਸ ਪਰਮਾਤਮਾ ਦਾ ਵਿਸ਼ਵਾਸ ਰੱਖੀਏ। ਗੁਰਸਿੱਖ ਜੀਵੇ ਤੇਰੇ ਭਰਵਾਸੇ। ਗੁਰਸਿੱਖ ਦੇ ਅੰਦਰ ਪਰਮਾਤਮਾ ਦਾ ਭਰਵਾਸਾ ਹੋਣਾ ਚਾਹੀਦਾ ਹੈ, ਪਰਮਾਤਮਾ ਦਾ ਵਿਸ਼ਵਾਸ ਹੋਣਾ ਚਾਹੀਦਾ ਹੈ। ਜਿੰਨਾ ਚਿਰ ਸਾਡੀ ਅੰਤਰ ਆਤਮਾ ਵਿੱਚ ਆਪਣੇ ਪਰਮੇਸ਼ਵਰ ਦਾ ਵਿਸ਼ਵਾਸ ਨਹੀਂ ਹੁੰਦਾ, ਅਸੀਂ ਸੰਸਾਰ ਵਿੱਚ ਡਾਵਾਂ ਡੋਲ ਹੁੰਦੇ ਹਾਂ। ਜਦੋਂ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਪੁਰਖ ਅਕਾਲ ਦਾ ਵਿਸ਼ਵਾਸ ਹੋ ਜਾਵੇ, ਪੁਰਖ ਅਕਾਲ ਦੀ ਓਟ ਹੋ ਜਾਵੇ, ਨਿਰਗੁਣ ਜੋਤ ਪੁਰਖ ਅਕਾਲ ਦਾ ਹੀ ਕੇਵਲ ਇਸ਼ਟ ਮੰਨਣਾ, ਜਦੋਂ ਉਸ ਪਰਮਾਤਮਾ ਦਾ ਇਸ਼ਟ ਮੰਨ ਕੇ ਅਸੀਂ ਹਰ ਕਦਮ ਅੱਗੇ ਚੱਲਾਂਗੇ ਤੇ ਜਿੱਤ ਤੁਹਾਡੀ ਹੋਵੇਗੀ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਹੀ ਮੈਂ ਪਰਮੇਸ਼ਵਰ ਦੇ ਚਰਨਾਂ ਪਾਸੋਂ ਖਿਮਾ ਮੰਗਦੀ ਹਾਂ। ਪਰਮਾਤਮਾ ਦਾ ਫਰਮਾਨ ਹੈ ਕਿ ਜਦੋਂ ਤੁਸੀਂ ਸ਼ਬਦੀ ਜੈਕਾਰਾ ਉੱਚੀ ਆਵਾਜ਼ ਵਿੱਚ ਗਰਜ ਕੇ ਬੋਲਦੇ ਜੋ, ਮੈਂ ਤੁਹਾਡੀਆਂ ਸਾਰੀਆਂ ਗਰਜਾਂ ਪੂਰੀਆਂ ਕਰਦਾ ਹਾਂ, ਕਿਉਂਕਿ ਗੁਰਸਿੱਖ ਦੀ ਅੰਤਰਾਤਮਾ ਸਦਾ ਹੀ ਪ੍ਰਭੂ ਮਿਲਣੀ ਦੀ ਆਸ ਰੱਖਦੀ ਹੈ। ਇੱਕੋ ਤੇਰੇ ਮਿਲਣ ਦੀ ਗਰਜ, ਦੂਜੀ ਆਸ ਨਾ ਕੋਈ ਰਖਾਈਆ। ਇਹ ਮਾਨਸ ਜਨਮ ਹੈ, ਇਸ ਨੂੰ ਬਿਰਥਾ ਨਹੀਂ ਕਰਨਾ। ਜਨਮ ਲਿਆ ਤੋ ਦਰਸ ਕੀਆ, ਲੈ ਕੇ ਜਾਇਓ ਸ਼ਾਬਾਸ਼, ਵੇਲਾ ਗਿਆ ਹੱਥ ਨਾ ਆਈਆ। ਪਰਮਾਤਮਾ ਦਾ ਫਰਮਾਨ ਕਿ ਜੋ ਇੱਕ ਵਕਤ ਬੀਤਦਾ ਹੈ, ਉਹ ਦੁਬਾਰਾ ਸਮਾਂ ਨਹੀਂ ਆਉਂਦਾ, ਪਰ ਜੋ ਗੁਰਸਿੱਖ ਹੁੰਦਾ ਹੈ, ਉਸ ਦੇ ਅੰਦਰ ਅੱਠੇ ਪਹਿਰ ਰਹੇ ਪ੍ਰਭਾਤ, ਸੰਧਿਆ ਰੂਪ ਨਾ ਕੋਇ ਉਟਾਈਆ। ਗੁਰਸਿੱਖ ਦੇ ਅੰਦਰ ਸਦਾ ਪਰਮਾਤਮਾ ਦੇ ਵਿਸ਼ਵਾਸ ਦੇ ਨਾਲ ਸਦਾ ਹੀ ਪ੍ਰਭਾਤ ਰਹਿੰਦੀ, ਕਦੀ ਸੰਧਿਆ ਦਾ ਰੂਪ ਆਉਂਦਾ ਹੀ ਨਹੀਂ। ਇਸ ਦੇ ਨਾਲ ਹੀ ਮੈਂ ਪਰਮੇਸ਼ਵਰ ਦੇ ਚਰਨਾਂ ਪਾਸੋਂ ਖਿਮਾ ਮੰਗਦੀ ਹਾਂ, ਹਰ ਸੰਗਤ ਪਾਸੋਂ ਖਿਮਾ ਚਾਹੁੰਦੀ ਹਾਂ, ਕੋਈ ਅਲਫਾਜ਼ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮੈਂ ਪਰਮੇਸ਼ਵਰ ਦੇ ਚਰਨਾਂ ਤੋਂ ਮਾਫੀ ਮੰਗਦੀ।
ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬੀਬੀ ਜੀ ਦੇ ਮਨ 'ਚ ਬੜੇ